ਜਿਹੜੀ ਤੁਸੀਂ ਉਹ ਗੱਲ ਕਹੀ ਹੈ ਨਾ ਵੀ ਉੱਥੋਂ ਉਸ ਡਾਰਕ ਪੀਰੀਅਡ ਵਿੱਚੋਂ ਨਿਕਲਣਾ, ਹਨਾ। ਇੱਕ ਸਾਡੇ ਕਿੱਸਾਕਾਰ ਨੇ ਜੀ, ਕਸੂਰਮੰਦ ਤਖੱਲਸ ਲਾਉਂਦੇ ਆ ਉਹ, ਨਾਮ ਮੇਰੇ ਦਿਮਾਗ ਚੋਂ ਸਕਿਪ ਹੋ ਗਿਆ ਉਹਨਾਂ ਦਾ।
ਅੱਛਾ।
ਠੀਕ ਹੈ, ਉਹਨਾਂ ਦਾ ਇੱਕ ਉਹਨਾਂ ਦੇ ਵਿੱਚੋਂ ਇੱਕ ਬਹਿਰ ਚੋਂ ਸ਼ੇਅਰ ਹੈਗਾ, ਕਹਿੰਦਾ ਢੰਗਾਂ ਵਾਲੜੇ ਦੇਖ ਹੈਰਾਨ ਹੁੰਦੇ, ਐਸਾ ਢੰਗ ਲਾਉਂਦਾ ਉਹ ਬੇਢੰਗਿਆਂ ਦਾ।
ਹੂੰ। ਅੱਛਾ।
ਪਰਮਾਤਮਾ ਬਾਰੇ ਗੱਲ ਕਰਦੇ ਨਾ ਵੀ ਢੰਗਾਂ ਵਾਲੜੇ ਦੇਖ ਹੈਰਾਨ ਹੁੰਦੇ, ਐਸਾ ਢੰਗ ਲਾਉਂਦਾ ਉਹ ਬੇਢੰਗਿਆਂ ਦਾ।
ਹਾਂਜੀ। ਹਾਂਜੀ।
ਮੇਰੇ ਜਿਹੇ ਕਸੂਰਮੰਦ ਨੂੰ ਕਿਹਨੇ ਜਾਣਨਾ ਸੀ, ਜੇ ਰੱਬ ਹੁੰਦਾ ਸਿਰਫ ਚੰਗਿਆਂ ਦਾ।
ਹੂੰ। ਹਾਂ।
ਹਨਾ, ਮਤਲਬ ਉਹ ਸਭ ਦਾ ਹੀ ਹੈ ਨਾ। ਉਹ ਸਾਡਾ ਕੋਈ ਨਿਆਣਾ ਬੱਚਾ ਸਾਡਾ ਕੋਈ ਗਲਤ ਹੋ ਜਾਵੇ, ਕੁਛ ਗਲਤ ਕਰਨ ਲੱਗ ਪਵੇ, ਕੁਛ ਵੀ ਕਰਨ ਲੱਗ ਪਵੇ, ਮਾਂ ਬਾਪ ਜਿਹੜਾ ਹੈ ਉਹਨੂੰ ਕਦੇ ਵੀ ਨਫ਼ਰਤ ਨਹੀਂ ਕਰਦਾ ਹੈ।
ਹੂੰ।
ਹੁਣ ਆਪ ਫਿਰ ਸਾਡਾ ਤਾਂ ਸਭ ਨੇ ਸਾਰਿਆਂ ਦਾ ਜਿਹੜਾ ਅਸਲ ਮਾਤਾ ਪਿਤਾ ਜਾਂ ਜਿਹਨੂੰ ਸਾਡੀ ਕਹਿੰਦੇ ਆ ਵੀ ਸਪਿਰਚੁਅਲਿਜ਼ਮ ਦੇ ਵਾਸਤੇ ਵੀ ਜਿਹੜਾ ਉਹ ਅਕਾਲ ਪੁਰਖ ਹੈ, ਉਹੀ ਸਾਰਿਆਂ ਦਾ ਪਿਤਾ ਹੈ, ਉਹੀ ਸਾਰਿਆਂ ਦਾ, ਉਹੀ ਐਨਰਜੀ ਸਾਰਿਆਂ ਦੀ, ਪਰਮਾਤਮਾ ਦੀ ਐਨਰਜੀ ਸਾਰਿਆਂ ਦੇ ਵਿੱਚ ਹੈਗੀ।
ਹਾਂਜੀ। ਹਾਂਜੀ।
ਤਾਂ ਤਾਂ ਇਸ ਵਜ੍ਹਾ ਕਰਕੇ ਵੀ ਉਹੀ ਢੰਗ ਲਾਉਂਦਾ ਜੀ, ਹੈ ਨਾ। ਮਤਲਬ ਨਿਰਗੁਣ ਹਾਰੇ ਕੋ ਗੁਣ ਨਾਹੀ ਤੈਨੂੰ ਜੋਗ ਕੀ ਸੋਈ। ਹੁਣ ਅਸੀਂ ਕੁਛ ਨਹੀਂ ਹੈਗੇ, ਉਹ ਪਰਮਾਤਮਾ ਜਿਹੜਾ ਹੈ ਉਹ ਜੋ ਇੱਜ਼ਤ, ਜੋ ਮਾਣ, ਜੋ ਬਦਨਾਮੀ, ਜੋ that is pre planned, ਮੈਂ ਮੰਨਦਾ ਵੀ ਹਨਾ ਉਹ ਪਰਮਾਤਮਾ ਹੀ ਹੈ। ਅਦਰਵਾਈਜ਼ ਜਿੱਥੇ ਮੈਂ ਗਿਆ ਸੀ, ਹਨਾ, ਅਹ ਜਿਨ੍ਹਾਂ ਪਾਣੀਆਂ ਦੇ ਵਿੱਚ ਮੈਂ ਬਹੁਤ ਡੂੰਘਾ, ਪਾਣੀ ਨਹੀਂ ਚਿੱਕੜ ਦੇ ਵਿੱਚ ਜਿਹਦੇ ਵਿੱਚ ਮੈਂ ਬਹੁਤ ਡੂੰਘਾ ਚਲੇ ਗਿਆ ਸੀਗਾ, ਅਹ ਮਤਲਬ ਸਿਵਾਏ ਪਰਮਾਤਮਾ ਤੋਂ ਉੱਥੋਂ ਤੁਹਾਨੂੰ ਤੁਸੀਂ ਨਹੀਂ ਨਿਕਲ ਸਕਦੇ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਹਾਂ ਸਹਾਰੇ ਪਰਮਾਤਮਾ ਹੀ ਹੁੰਦਾ,
ਹਾਂਜੀ।
ਪਰਮਾਤਮਾ ਹੀ ਸਹਾਰਾ ਹੁੰਦਾ ਹੈ ਨਾ। ਤੇ ਉਹ ਅਹ, ਕੋਈ ਬੰਦਾ ਸੀ, ਮਤਲਬ, ਅਹ, ਰੱਬ ਦਾ ਭਗਤ ਸੀ ਕਾਫੀ, ਤੇ ਰੱਬ ਵਿੱਚ ਬਹੁਤ ਜ਼ਿਆਦਾ ਯਕੀਨ ਕਰਦਾ ਸੀਗਾ।
ਹਾਂਜੀ।
ਅਹ, ਉਹ ਪਿੰਡ 'ਚ ਹੜ੍ਹ ਆ ਗਏ,
ਹਾਂਜੀ।
ਪਿੰਡ 'ਚ ਹੜ੍ਹ ਆ ਗਿਆ ਤਾਂ ਉਹ ਕੋਠੇ ਤੇ ਚੜ੍ਹ ਗਿਆ, ਛੱਤ ਤੇ ਚੜ੍ਹ ਗਿਆ ਆਪਣੀ ਤੇ, ਤੇ ਆਲੇ ਦੁਆਲੇ ਪਾਣੀ ਪਾਣੀ ਹੋ ਗਿਆ।
ਹੂੰ।
ਤੇ ਉਹਦੀ ਆਸਥਾ ਇੰਨੀ ਜ਼ਿਆਦਾ ਸੀ ਵੀ ਪ੍ਰਮਾਤਮਾ ਨੇ ਮੈਨੂੰ ਬਚਾਉਣਾ ਹਨਾ, ਪ੍ਰਮਾਤਮਾ ਮੈਨੂੰ ਬਚਾਊਗਾ ਬਚਾਊਗਾ, ਆਸਥਾ ਇੰਨੀ ਜ਼ਿਆਦਾ ਸੀ।
ਹਾਂਜੀ।
ਤੇ ਉਹ ਕਿਸ਼ਤੀ ਆਈ ਇੱਕ ਵਾਰੀ ਹਨਾ, ਜਦੋਂ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਉਹ ਕਿਸ਼ਤੀ ਆਈ ਜੀ, ਉਹਨਾਂ ਨੇ ਆਵਾਜ਼ ਮਾਰੀ ਵੀ ਆ ਜਾ।
ਹੂੰ।
ਉਹ ਉਹ ਕਹਿੰਦਾ ਨਹੀਂ ਮੈਂ ਨਹੀਂ ਬੈਠਣਾ, ਵੀ ਮੇਰਾ ਪਰਮਾਤਮਾ ਬਚਾਊਗਾ।
ਹੂੰ।
ਹਾਂ, ਦੋ ਤਿੰਨ ਵਾਰੀ ਲੋਕ, ਚਾਰ ਵਾਰੀ ਰੈਸਕਿਊ ਕਰਨ ਵਾਸਤੇ ਆਏ, ਉਹ ਮੁੱਕਰ ਗਿਆ, ਕਹਿੰਦਾ ਨਹੀਂ ਮੇਰਾ ਪਰਮਾਤਮਾ ਬਚਾਊਗਾ।
ਹੂੰ।
ਚਲੋ ਉਹ ਹਨਾ ਮਤਲਬ ਪਾਣੀ ਹੋਰ ਜ਼ਿਆਦਾ ਹੋਇਆ ਤੇ ਉਹਦੀ ਡੈਥ ਹੋ ਗਈ।
ਹੂੰ।
ਤੇ ਉਹਨੇ ਜਾ ਕੇ ਪਰਮਾਤਮਾ ਨਾਲ ਗਿਲਾ ਕੀਤਾ, ਹੈਂ, ਵੀ ਮਹਾਰਾਜ ਮੈਂ ਤਾਂ ਸਾਰੀ ਜ਼ਿੰਦਗੀ ਤੇਰੀ ਆਗਿਆ ਤੋਂ ਬਾਹਰ ਨਹੀਂ ਹੋਇਆ, ਹੈ ਨਾ, ਵੀ ਤੂੰ ਮ- ਇੰਨੇ ਉੱਥੇ ਸੀਗੇ, ਮੈਂ ਉੱਥੇ ਤੈਨੂੰ ਯਾਦ ਕਰਦਾ ਰਿਹਾ ਤੇ ਤੂੰ ਮੈਨੂੰ ਬਚਾਇਆ ਨਹੀਂ ਹੈ।
ਹੂੰ। ਹਾਂਜੀ। ਹੂੰ। ਹਾਂਜੀ।
ਕਹਿੰਦਾ ਨਹੀਂ, ਮੈਂ ਤਾਂ ਤਿੰਨ ਵਾਰੀ ਕੰਜਰਾ ਕਿਸ਼ਤੀ ਲੈ ਕੇ ਆਇਆ, ਹੁਣ ਤੂੰ ਬਚਿਆ ਹੀ ਨਹੀਂ ਸੀ ਜਾਣਾ, ਮੇਰਾ ਕੀ ਕਸੂਰ ਸੀਗਾ, ਹੈ ਨਾ।
ਠੀਕ ਹੈ।
ਮਤਲਬ ਜੇ ਮੈਂ ਉਸ ਭੰਬਰ 'ਚ ਫਸਿਆ ਹੋਇਆ ਸੀਗਾ ਨਾ ਜੀ, ਉਹ ਕਿਸ਼ਤੀਆਂ ਜਿਹੜੀਆਂ, ਚਾਹੇ ਮੇਰੀ ਮਿਸਿਜ ਹੈ, ਮੇਰੀ ਮਾਂ ਹੈ, ਮੇਰਾ ਬ੍ਰਦਰ ਹੈ, ਮੇਰੇ ਦੋਸਤ ਹੈ, ਹੈ ਨਾ, ਅਹ ਜਿੰਨੇ ਵੀ ਹੈ ਸਾਰੇ, ਮਤਲਬ ਜਿਨ੍ਹਾਂ ਦਾ ਮੈਂ ਨਾਂ ਲਵਾਂ, ਪਹਿਲੇ ਵੀ ਤੁਹਾਨੂੰ ਦੱਸਿਆ ਹੈ, ਸਾਰੇ ਓਂਕਾਰ ਹੋ ਗਿਆ, ਰਾਧੇ ਹੋ ਗਿਆ, ਹਾਂ, ਤੇ ਹੋਰ ਵੀ ਬਹੁਤ ਸਾਰੇ ਦੋਸਤ ਹੋ ਗਏ, ਹਨਾ, ਜਿਹੜੇ ਉਹ ਉਹ ਫਿਰ ਉਹ ਕਿਸ਼ਤੀਆਂ ਲੈ ਕੇ ਉਹੀ ਆਏ ਜੀ, ਹਨਾ, ਪਰਮਾਤਮਾ ਦੇ ਰੂਪ ਦੇ ਵਿੱਚ ਉਹੀ ਆਏ ਹੈ।
ਹੂੰ। ਹੂੰ।
ਤੇ ਮੈਂ ਤਾਂ ਉਹ ਮ, ਸੁਰਿੰਦਰ ਸ਼ਰਮਾ ਜੀ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜੇ ਅਹ, ਰਾਮ ਨੂੰ ਤੇ ਮੈਨੂੰ, ਹਨਾ, ਇੱਕ ਤੱਕੜੇ ਤੱਕੜੀ ਚ ਤੋਲੀਏ, ਹਨਾ, ਤਾਂ ਮੇਰੇ ਵਾਲਾ ਪਾਸਾ ਭਾਰਾ ਹੋਣਾ।
ਹੂੰ।
ਮਤਲਬ ਸੁਣਨ ਤਾਂ ਬਹੁਤ ਅਜੀਬ ਲੱਗਦੀ ਹੈ ਨਾ ਵੀ ਪ੍ਰਮਾਤਮਾ ਦੇ ਨਾਲੋਂ ਤੇਰਾ ਭਾਰਾ ਕਿੱਦਾਂ ਹੋ ਜਾਊਗਾ।
ਹਾਂ।
ਕਹਿੰਦਾ ਇੱਕ ਤਾਂ ਮੈਂ ਆ, ਦੂਜਾ ਮੇਰੇ ਅੰਦਰ ਵੀ ਰਾਮ ਹੈ, ਉਧਰ ਕੱਲਾ ਹੀ ਰਾਮ ਬੈਠਾ ਹੈ, ਇਧਰ ਸੁਰਿੰਦਰ ਸ਼ਰਮਾ ਦੇ ਅੰਦਰ ਰਾਮ ਬੈਠਾ, ਇਸ ਕਰਕੇ ਮੇਰੇ ਵਾਲਾ ਪਲੜਾ ਜਿਹੜਾ ਭਾਰੀ ਹੋਣਾ।
ਹਾਂ। ਹੂੰ। ਠੀਕ, ਠੀਕ।
ਉਸੇ ਵਜ੍ਹਾ ਕਰਕੇ ਜੀ ਵੀ ਹਾਂ ਪ੍ਰਮਾਤਮਾ, ਮੈਂ ਤਾਂ ਕਹਿੰਦਾ ਵੀ ਉਹੀ ਜਿਹੜੀ ਉਹਦੀ ਉਹ ਤਾਕਤ ਹੈ, ਉਹੀ ਬੇਅੰਤ ਹੈ ਜੀ, ਉਹੀ ਹਨਾ, ਉਹਦੇ ਕਰਕੇ ਹੀ ਸਾਰਾ ਕੁਛ ਹੁੰਦਾ।
ਤਾਂ ਮੈਨੂੰ ਇਹ ਲੱਗਦਾ ਰਾਕੇਸ਼ ਜੀ ਕਿ ਕਿਤੇ ਨਾ ਕਿਤੇ ਤੁਸੀਂ ਸਪਿਰਚੁਅਲਿਟੀ ਨਾਲ ਵੀ ਜੁੜੇ ਹੋਏ ਹੋ ਕਿਤੇ, ਹੈ ਨਾ? ਤੇ ਬਹੁਤ ਬਹੁਤ ਚੰਗੀ ਗੱਲ ਹੈ, ਸ਼ਾਇਦ ਉਹਨੇ ਹੀ ਤੁਹਾਨੂੰ ਸ਼ਕਤੀ ਦਿੱਤੀ ਜੋ ਤੁਸੀਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਰਹੇ ਹੋ, ਠੀਕ ਹੈ। ਤੇ ਮਤਲਬ ਪਰਮਾਤਮਾ 'ਚ ਯਕੀਨ ਹੈਗਾ ਤੁਹਾਨੂੰ ਵੀ ਕਿ ਹੈ ਕੋਈ ਸ਼ਕਤੀ ਹੈ ਜੋ ਇਸ ਪੂਰੇ ਅਹ, ਦੁਨੀਆ ਨੂੰ ਚਲਾ ਰਹੀ ਹੈ ਜਿਵੇਂ?
ਹਾਂਜੀ ਹਾਂ ਬਿਲਕੁਲ, ਨੋ ਡਾਊਟ, ਹੰਡਰਡ ਪਰਸੈਂਟ।
ਠੀਕ ਹੈ। ਹਾਂਜੀ। ਉਹਨੂੰ ਅਸੀਂ ਕੋਈ ਵੀ ਨਾਮ ਦੇ ਸਕਦੇ ਹਾਂ, ਠੀਕ ਹੈ ਨਾ, ਉਹ ਸਾਡਾ ਪ੍ਰਾਈਵੇਟ ਮੈਟਰ ਹੈ ਹਰ ਬੰਦੇ ਦਾ, ਉਹ ਜਿਸ ਨੂੰ ਵੀ ਪੂਜਣਾ ਚਾਹੁੰਦਾ, ਜਿਸ ਨੂੰ ਵੀ ਬੁਲਾਉਣਾ ਚਾਹੁੰਦਾ, ਮੇਰੇ ਖਿਆਲ ਨਾਲ।
ਪਰ ਹਾਂ, ਹਰ ਬੰਦੇ ਦਾ ਪ੍ਰਾਈਵੇਟ ਮੈਟਰ ਹੈ। ਪਰ ਮ- ਸਮੀਰ ਜੀ, ਮਤਲਬ ਮੈਂ ਇਸ ਗੱਲ ਤੇ ਵੀ ਵਿਸ਼ਵਾਸ ਰੱਖਦਾ ਵੀ ਧਰਮ ਦਾ ਤੇ ਅਧਿਆਤਮ ਦਾ
ਹਾਂਜੀ। ਹਾਂਜੀ।
ਆਪਸ ਦੇ ਵਿੱਚ ਕੋਈ ਬਹੁਤਾ ਮੇਲ ਨਹੀਂ। ਹਾਂ, ਓਕੇ, ਦੇਵੀ ਸਾਹਿਬ ਕਹਿੰਦੇ ਹੁੰਦੇ ਨਾ, ਤੁਸੀਂ ਜਿਹਦੇ ਨਾਂ ਤੇ ਠੱਗਦੇ ਹੋ, ਸਾਡੀ ਉਸ ਖੁਦਾ ਨਾਲ ਬਣਦੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਮ, ਤੇ ਇੱਕ ਵਾਰੀ ਮੈਂ ਕੁਮਾਰ ਵਿਸ਼ਵਾਸ ਜੀ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਸੀ ਵੀ ਅਹ ਸਪਿਰਚੁਅਲਿਟੀ ਜਿਹੜੀ ਹੈ, ਜਿਹੜਾ ਤੁਹਾਡੇ ਅਧਿਆਤਮਿਕ ਪਾਵਰ ਹੈ, ਹਨਾ, ਉਹ ਇਸ ਲੈਵਲ ਦੀ ਹੋ, ਇਸ ਇਸ ਕਦਰ ਹੋਣੀ ਚਾਹੀਦੀ, ਇਦਾਂ ਦੀ ਹੋਣੀ ਚਾਹੀਦੀ ਹੈ ਵੀ ਹਿਮਾਲਿਆ ਦੇ ਜੰਗਲਾਂ 'ਚ ਬੈਠਾ ਜਿਹੜਾ ਇੱਕ ਸਾਧੂ ਹੈ, ਉਹਦੀ ਭਭੂਤੀ ਚੜੇ, ਹੈਨਾ, ਤਾਂ ਦਿੱਲੀ ਦੇ ਤਖਤ ਤੇ ਬੈਠਾ ਰਾਜਾ ਜਿਹੜਾ ਡੋਲ ਜਾਵੇ,
ਹਮ, ਹਾਂ। ਹੂੰ।
ਹਨਾ, ਥਰ ਥਰ ਕੰਬਣ ਲੱਗ ਪਵੇ।
ਹਾਂਜੀ।
ਨਾ ਕਿ ਏਦਾਂ ਦੀ ਵੀ ਸਾਧੂ ਜਿਹੜਾ ਹੈ ਉਹ ਦਿੱਲੀ ਵਾਲੇ ਜਾਂ ਚੰਡੀਗੜ੍ਹ ਵਾਲੇ ਰਾਜੇ ਦੇ ਮੂਹਰੇ ਹੱਥ ਜੋੜ ਕੇ ਬੈਠਾ ਹੋਵੇ, ਸਾਡਾ ਫਲਾਣੀ ਤਰੀਕ ਨੂੰ ਫੰਕਸ਼ਨ ਹੈ ਜੀ, ਉੱਥੇ ਆ ਜਾਇਓ ਤਾਂ ਕਿ ਮੇਰੀ ਅਧਿਆਤਮ ਦੀ ਦੁਕਾਨ ਥੋੜੀ ਜਿਹੀ ਵੱਡੀ ਹੋ ਜਾਏ।
ਹਾਂ ਹਾਂ ਬਿਲਕੁਲ।
ਠੀਕ ਹੈ ਨਾ ਜੀ? ਹੈਂ।
ਹਾਂਜੀ।
ਅਹ, ਸੋ ਮ- ਮੈਨੂੰ ਜਿਹੜਾ ਸਾਡੇ ਪ੍ਰੋਬਲਮ ਆ ਗਈ ਜੀ ਅਸਲ 'ਚ ਵੀ ਲੋਕ ਪੜ੍ਹਦੇ ਨਹੀਂ ਹੈ, ਹਨਾ, ਤੇ WhatsApp ਤੇ ਜੋ ਗਿਆਨ ਦਿੱਤਾ ਜਾਂਦਾ ਹੈ ਉਹਨੂੰ ਹੀ ਉਹ ਅਧਿਆਤਮ ਸਮਝਦੇ ਹੈ।
ਹੂੰ। ਉਹ ਲੈ ਲੈਂਦੇ। ਹਾਂਜੀ।
ਅਧਿਆਤਮ ਏਦਾਂ ਹੈ ਜੀ, ਮੈਂ ਅੱਜ ਦੇ ਟਾਈਮ ਵਿੱਚ ਜੇ ਮੈਂ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਅਧਿਆਤਮ ਹੈ ਉਹਨੂੰ ਮੈਂ ਇੱਕ ਲਾਈਨ ਦੇ ਵਿੱਚ ਵਰਣਨ ਕਰਾਂ ਤਾਂ ਮੈਂ ਪੰਜਵੀਂ ਜਮਾਤ ਦੇ ਨਿਆਣੇ ਨੂੰ ਬਲੈਕ ਬੋਰਡ ਦੇ ਉੱਤੇ ਲਿਖ ਕੇ, ਹਨਾ, ਮਤਲਬ ਏ ਬੀ ਸੀ ਸ਼ੁਰੂ ਕਰਕੇ ਉੱਥੇ ਜਿੱਥੇ ਫੁੱਲ ਸਟਾਪ ਲਾਉਣਾ ਤਾਂ ਫੁੱਲ ਸਟਾਪ ਲਾ ਕੇ ਉਹਨੂੰ ਕਹਾਂ ਪੁੱਤ ਰੱਟਾ ਮਾਰ ਇਹਨੂੰ, ਰੱਟਾ ਮਾਰ ਕੇ ਉਹ ਸਵੇਰ ਨੂੰ ਬਾਕੀ ਨਿਆਣਿਆਂ ਨੂੰ ਸੁਣਾ ਦੇਵੇ, ਉਹ ਅਧਿਆਤਮ ਅੱਜ ਦੇ ਟਾਈਮ ਦਾ।
ਹੂੰ। ਹਾਂਜੀ। ਹਾਂਜੀ। ਬਿਲਕੁਲ।
ਜਿਹਨੂੰ ਚਾਰ ਗੀਤਾ ਦੇ ਸ਼ਲੋਕ ਵਧੀਆ ਆਉਂਦੇ ਆ, ਜਿਹਨੂੰ ਚਾਰ ਅਹ, ਗੁਰੂ ਸਾਹਿਬ ਦੀਆਂ ਅਹ, ਅਹ, ਬਾਣੀ ਚੋਂ ਕੋਟਸ ਲੈਂਦਾ ਹੈ ਉਹ ਵਧੀਆ ਵਧੀਆ, ਹਨਾ, ਉਹਨੂੰ ਮਤਲਬ ਕੀ ਵੀ ਜਿਹਦਾ ਬੋਲੀ ਦੇ ਉੱਤੇ ਕਮਾਂਡ ਹੈ, ਜਿਹਦੇ ਕੋਲ ਲਫ਼ਜ਼ਾਂ ਦੀ ਭਰਮਾਰ ਹੈ, ਹਨਾ, ਉਹ ਅਧਿਆਤਮਿਕ ਗੁਰੂ ਬਣ ਕੇ ਬੈਠੇ।
ਹਾਂਜੀ। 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 ਬਿਲਕੁਲ ਠੀਕ ਹੈ।
ਹਨਾ। ਜਦ ਕਿ ਏਦਾਂ ਨਹੀਂ ਹੈ। ਅਧਿਆਤਮ ਤਾਂ ਬਹੁਤ ਜਿੰਨਾ ਲੋਕਾਂ ਨੇ ਸੌਖਾ ਵਿਸ਼ਾ ਸਮਝਿਆ ਹੋਇਆ ਨਾ ਜੀ, ਮਤਲਬ ਹਰ ਬੰਦਾ ਮ, ਜਿਹੜਾ ਥੋੜਾ ਜਿਹਾ ਮੇਰੇ ਵਾਂਗ ਚਾਰ ਕੁ ਕਿਤਾਬਾਂ ਪੜ੍ਹ ਲੈਂਦਾ ਹੈ ਜਾਂ ਕੁਝ ਹੋਰ ਪੜ੍ਹ ਲੈਂਦਾ, ਉਹ ਕਹਿੰਦਾ ਵੀ ਉਹ ਅਧਿਆਤਮਿਕ ਹੋ ਜਾਂਦਾ, ਹਨਾ।
ਹਾਂਜੀ। ਹਾਂਜੀ।
ਅਸਲ 'ਚ ਨਹੀਂ ਹੈ ਸਾਹਿਬ, ਏਦਾਂ ਨਹੀਂ ਹੈ।
ਬਿਲਕੁਲ। ਹਾਂਜੀ।
ਇਹ ਤਾਂ ਮ, ਲੱਖਾਂ ਕਰੋੜਾਂ, ਹਨਾ, ਕਰੋੜਾਂ ਅਰਬਾਂ ਚੋਂ ਕੋਈ ਇੱਕ ਅਧਿਆਤਮਿਕ ਹੁੰਦਾ ਹੈ। ਅਦਰਵਾਈਜ਼ ਸਰ ਲੋਕ ਨਾ ਅੱਜ ਕੱਲ੍ਹ ਭਾਵਨਾਵਾਂ ਬਹੁਤ ਭੜਕਦੀਆਂ।
ਹਾਂਜੀ ਹਾਂਜੀ।
ਅਸੀਂ ਕੀ- ਅਸੀਂ ਕਿਹੜੀ ਦੁਕਾਨ ਤੇ ਸਰ ਬਾਰ-ਬਾਰ ਜਾਂਦੇ ਹਾਂ?
ਹੂੰ।
ਹਨਾ? ਜਿਹੜੇ ਸੌਦੇ ਦੀ ਸਾਨੂੰ ਲੋੜ ਹੁੰਦੀ ਹੈ ਉਸੇ ਦੁਕਾਨ ਤੇ ਬਾਰ-ਬਾਰ ਜਾਂਦੇ ਆ ਨਾ ਜੀ, ਹਨਾ।
ਹੂੰ। ਹਾਂਜੀ।
ਮਤਲਬ ਅਸੀਂ ਮੰਦਰ, ਗੁਰਦੁਆਰਾ, ਮਸਜਿਦ, ਚਰਚ, ਅਹ, ਮਤਲਬ ਜਾਂਦੇ ਹਾਂ ਵੀ ਉੱਥੇ ਸਾਡੇ ਪਾਪ ਕੱਟੇ ਜਾਂਦੇ ਆ, ਠੀਕ ਹੈ ਨਾ ਜੀ।
ਹਾਂਜੀ। ਹਾਂਜੀ।
ਹੁਣ ਜਿਹੜਾ ਬੰਦਾ ਰੋਜ਼ ਰੋਜ਼ ਦੋ ਟਾਈਮ ਜਾ ਰਿਹਾ ਹੈ, ਇੰਨੀ ਕਿੰਨੇ ਕੁ ਪਾਪ ਕਰ ਲਏ ਯਾਰ ਜਿਹੜਾ ਤੂੰ ਕਟਵਾਉਣ ਗਿਆ, ਤੂੰ ਹਿਟਲਰ ਹੈ, ਐਵੇਂ ਤੂੰ ਹੈਂ ਜੈਨੋਸਾਈਡ ਕਰਤਾ ਲੋਕਾਂ ਦਾ, ਚੈਂਬਰ ਚ ਪਾ ਪਾ ਕੇ ਲੋਕ ਮਾਰ ਦਿੱਤੇ, ਇੰਨੇ ਕਿੰਨੇ ਕੁ ਤਾਂ ਪਾਪ ਕਰ ਲਏ ਜਿਹੜੇ ਤੂੰ ਰੋਜ਼ੇ ਬਖਸ਼ਾਣ ਤੁਰਿਆ ਹੋਇਆ।
ਹਾਂ, ਹਾਂਜੀ।
ਹੈਂ। ਤੇ ਨਹੀਂ ਸਾਹਿਬ, ਅਸੀਂ ਸਿਰਫ ਆਪਣਾ ਸਟੇਟਸ ਸੁਸਾਇਟੀ ਦੇ ਵਿੱਚ ਆਪਣਾ ਸਟੇਟਸ ਬਣਾਉਣ ਵਾਸਤੇ ਅਸੀਂ ਧਾਰਮਿਕ ਹਾਂ, ਸੁਸਾਇਟੀ ਦੇ ਵਿੱਚ ਅਸੀਂ ਲੋਕਾਂ ਨੂੰ ਚੰਗੇ ਬਣ ਕੇ ਦੱਸਣ ਵਾਸਤੇ ਅਸੀਂ ਧਾਰਮਿਕ ਹਾਂ, ਅਦਰਵਾਈਜ਼ ਅਸੀਂ ਕਿਤੇ ਧਾਰਮਿਕ ਨਹੀਂ ਹਾਂ, ਕਿਤੇ ਵੀ ਨਹੀਂ ਹਾਂ ਧਾਰਮਿਕ।
ਹਾਂ,
ਸਰਸਵਤੀ ਸਾਡੇ ਸਰਸਵਤੀ ਸਾਡੇ ਹੈਗੀ ਹੈ ਨਾ, ਲਕਸ਼ਮੀ ਲਕਸ਼ਮੀ ਮਾਤਾ ਸਾਡੇ ਹੈਗੀ, ਤੇ ਅਮੀਰ ਅਮਰੀਕਾ ਵਾਲੇ ਹੈ, ਹੈ ਨਾ, ਵਿਸ਼ਵਕਰਮਾ ਜੀ ਸਾਡੇ ਕੋਲ ਹੈ, ਤੇ ਮ, ਜਾਪਾਨ ਸਭ ਤੋਂ ਵੱਧ ਨਵੀਆਂ ਖੋਜਾਂ ਕਰ ਰਿਹਾ ਹੈ, ਹਨਾ।
ਹਾਂਜੀ। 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 ਹਾਂਜੀ।
ਅਸੀਂ ਅਸੀਂ ਹਿੰਦੁਸਤਾਨੀ ਨਾਂ ਦੇ ਧਾਰਮਿਕ ਹਾਂ ਜੀ, ਹੋਰ ਕੁਝ ਨਹੀਂ ਹੈ।
ਹਾਂਜੀ। ਚਲੋ, ਬੜੀਆਂ ਬੜੀਆਂ ਚੰਗੀਆਂ ਲੱਗੀਆਂ ਰਾਕੇਸ਼ ਜੀ ਤੁਹਾਡੀਆਂ ਗੱਲਾਂ, ਤੇ ਜਿਸ ਤਰ੍ਹਾਂ ਅਸੀਂ ਸ਼ਾਇਦ ਸੋਚਿਆ ਸੀਗਾ ਸ਼ੁਰੂਆਤ ਵਿੱਚ ਕਿ ਇਹ ਸੈਸ਼ਨ ਵਿੱਚ ਕੀ ਕੀ ਅਸੀਂ ਕਵਰ ਕਰਨਾ ਹੈ, ਤੇ ਸ਼ਾਇਦ ਉਹਨਾਂ ਲਾਈਨਾਂ ਤੇ ਇੰਨਾ ਮਤਲਬ ਇਨਫੋਰਮੇਸ਼ਨ ਔਰ ਇੰਨੀ ਗਿਆਨਵਰਧਕ ਗੱਲਾਂ ਜੋ ਤੁਹਾਡੀਆਂ ਸਾਨੂੰ ਪਤਾ ਲੱਗੀਆਂ ਤੇ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਮ। ਹਮ।
ਅਸੀਂ ਸ਼ਾਇਦ ਇਸ ਸੈਸ਼ਨ ਨੂੰ ਸ਼ਾਇਦ ਇਸ ਸੈਸ਼ਨ ਨੂੰ ਦੋ ਢਾਈ ਘੰਟੇ ਹੋਰ ਵੀ ਚਲਾ ਸਕਦੇ ਹਾਂ, ਠੀਕ ਹੈ, ਜਿਸ ਤਰੀਕੇ ਨਾਲ, ਕਿਉਂਕਿ ਮੈਨੂੰ ਲੱਗਦਾ ਕਿ ਹਜੇ ਤਾਂ ਤੁਸੀਂ ਅਹ, ਉਹ ਕਹਿੰਦੇ ਆ ਨਾ ਕਿ ਇੰਜਣ ਜਿਹੜੇ ਹੁੰਦੇ ਆ ਉਹ ਥੋੜਾ ਟਾਈਮ ਲੈਂਦੇ ਆ ਗਰਮ ਹੋਣ ਨੂੰ।
ਨਹੀਂ, ਇਹ ਤੁਹਾਡਾ ਨਾ ਇਹ ਤੁਹਾਡਾ ਬੜੱਪਣ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਲੱਗਦਾ ਵੀ ਹਲੇ ਤਾਂ ਨਾ ਇੰਜਨ ਜਿਹੜਾ ਗਰਮ ਹੋਇਆ ਹੈ। ਸਮੀਰ ਜੀ, ਜਦੋਂ ਆਪਾਂ ਪੋਡਕਾਸਟ ਕਰ ਰਹੇ ਹਾਂ ਨਾ, ਮੈਂ ਆਪਾਂ ਆਪਾਂ ਆਪਣੀਆਂ ਗੱਲਾਂ ਬਹੁਤ ਕਰ ਲਈਆਂ ਹੈ ਨਾ ਆਪਣੇ ਬਾਰੇ, ਕੀ ਮਤਲਬ ਬੰਦਾ ਬੰਦਾ ਹੀ ਹੈ ਜੀ, ਕੁਛ ਨਹੀਂ ਹੈ ਇਹਦੇ 'ਚ।
ਹਾਂਜੀ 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 ਹਾਂ
ਤੇ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਣੀ ਹੈ ਹਨਾ, ਉਹਦੇ ਤੋਂ ਬਾਅਦ ਆਪਾਂ ਲੋਕਾਂ ਮਤਲਬ ਸਮਾਂ ਬਹੁਤ ਜ਼ਿਆਦਾ ਹੋ ਜਾਣਾ, ਆਪਾਂ ਹਾਂ ਉਹ ਲੈਂਦੇ ਆ ਲੋਕਾਂ ਕੋਲੋਂ, ਆਗਿਆ ਲੈਂਦੇ ਆ।
ਹਾਂਜੀ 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 ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਸਰ, ਜਿਹੜਾ ਪੰਜਾਬ ਹੈ ਨਾ, ਜਿਹਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪੰਜਾਬ ਨਾ ਇੱਕ ਰੈਜ਼ਿਸਟੈਂਸ ਦਾ ਨਾਮ ਹੈ ਹਨਾ, ਇੱਕ ਬਾਗੀਪਣੇ ਦਾ ਨਾਮ ਪੰਜਾਬ ਹੈ, ਕਿਸੇ ਖਿੱਤੇ ਦਾ ਨਾਮ ਪੰਜਾਬ ਨਹੀਂ ਹੈ ਹਨਾ।
ਹਾਂਜੀ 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 ਹਾਂਜੀ
ਉੱਥੇ ਜੰਮੇ ਲੋਕਾਂ ਦਾ ਜਿਹੜਾ ਅਹ ਜਿਹੜੇ ਉੱਥੇ ਜੰਮੇ ਲੋਕ ਹੈ, ਉਹਨਾਂ ਦਾ ਜਿਹੜਾ ਬਿਹੇਵੀਅਰ ਹੈ ਹਨਾ, ਉਹ ਪੰਜਾਬ ਹੈ। ਤੇ ਪਤਾ ਨਹੀਂ ਸਾਡਾ ਅਸੀਂ ਕੋਈ ਕਿਹੜਾ ਮਤਲਬ ਕਿਹੜੀ ਕਹਿੰਦੇ ਹੁੰਦੇ ਵੀ ਕਿਹੜੀ ਪੂਛ ਨੂੰ ਹੱਥ ਲਾਤਾ ਹੋਇਆ ਹੈ ਵੀ ਮਤਲਬ ਸਾਰੀ ਦੁਨੀਆ ਹੀ ਸਾਡੀ ਬੈਰੀ ਬਣੀ ਹੋਈ ਹੈ ਹਨਾ।
ਹਾਂਜੀ ਹਾਂਜੀ
ਮਤਲਬ ਤੁਸੀਂ ਪਿੰਡ ਆਉਂਦੇ ਹੋ ਜੀ ਹਨਾ, ਦਿੱਲੀ ਤੋਂ ਪਿੰਡ ਆਉਂਦੇ ਹੋ, ਤੁਸੀਂ ਯਕੀਨ ਕਰਕੇ ਮੈਨੂੰ ਨਾ ਆਪਣੇ ਕਟਵਾਰੇ ਪਿੰਡ ਚੋਂ, ਚਲੋ ਮੈਂ ਤਾਂ ਐਡਿਕਟ ਰਿਹਾ, ਮੈਂ ਜਾਣਦਾ ਇਸ ਚੀਜ਼ ਨੂੰ ਚੰਗੀ ਤਰ੍ਹਾਂ ਹਨਾ, ਤੁਸੀਂ ਕਟਵਾਰੇ ਦੇ ਵਿੱਚੋਂ ਮੈਨੂੰ ਤਿੰਨ ਤਿੰਨ ਨਿਆਣੇ ਕੱਢ ਕੇ ਦੱਸਣੇ ਆ ਜਿਹੜੇ ਡਰੱਗ ਲੈਂਦੇ ਹੋਣ।
ਹਾਂਜੀ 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 ਹੂੰ
ਰੌੜੀ ਚੋਂ ਮੇਰੇ ਕੋਲੋਂ ਤਿੰਨ ਨਹੀਂ ਹੈ, ਰੌੜੀ ਚ ਨਹੀਂ ਹੈ ਤਿੰਨ, ਨਾਲ ਟੋਰੋਵਾਲ, ਪੋਜੇਵਾਲ, ਭੋਲੇਵਾਲ, ਸ਼ੂਸ਼ੇਵਾਲ ਸਾਰੇ ਮਿਲਾ ਕੇ ਦੋ, ਚਾਰ, ਪੰਜ, ਸੱਤ, ਦਸ ਵੀ ਹੋ ਸਕਦੇ।
ਠੀਕ ਹੈ। ਹੂੰ
ਸਾਹਿਬ ਮਾੜੇ ਦਾ ਪ੍ਰਚਾਰ ਇੰਨਾ ਹੈ ਨਾ ਵੀ ਆ ਚਾ ਪੰਜ ਹਜ਼ਾਰ ਵੋਟ ਇੱਕ ਪਾਸੇ ਹੈ, ਪੰਜ ਸੱਤ ਜਣੇ ਇੱਕ ਪਾਸੇ ਹੈ, ਉਹਨਾਂ ਪੰਜਾਂ ਸੱਤਾਂ ਕਰਕੇ ਪੰਜਾਬ ਉੜਤਾ ਪੰਜਾਬ ਹੈ ਸਾਹਿਬ।
ਹਾਂਜੀ ਹਾਂਜੀ ਬਿਲਕੁਲ।
ਕਿਆ ਅਜੀਬ ਮਤਲਬ, ਔਰ ਇਹਦੇ ਵਿੱਚ ਗਲਤੀ ਸਾਡੀ।
ਹਾਂਜੀ
ਅਸੀਂ, ਮੈਂ ਤੁਹਾਨੂੰ ਉਹੀ ਕਹਾਣੀ ਸੁਣਾਉਣ ਲੱਗਿਆ ਸੀ, ਅਸਲ ਰੈਜ਼ਿਸਟੈਂਸ ਵਿਰੋਧ ਕਰਨਾ ਜਿਹੜਾ ਹੈ ਪੰਜਾਬ ਦਾ, ਅਹ ਪੰਜਾਬੀ ਹੋਣ ਦਾ ਸਭ ਤੋਂ ਪਹਿਲਾ ਜਿਹੜਾ ਪੈਰਾਮੀਟਰ ਹੈ ਉਹ ਅਹ ਆਪਣਾ ਵਿਰੋਧ, ਬਗਾਵਤ ਜਾਂ ਆਪਣਾ ਪੱਖ ਰੱਖਣਾ ਹੈ।
ਹਾਂਜੀ ਹਾਂਜੀ
ਛੋਟੀ ਜਿਹੀ ਕਹਾਣੀ ਆ, ਮਤਲਬ ਆਪਾਂ ਜੇ ਮੈਂ ਆਪਣੀ ਪੋਡਕਾਸਟ ਤੁਸੀਂ ਬਹੁਤ ਸੋਹਣਾ ਕੀਤਾ ਹੈ, ਜੇ ਮੈਂ ਕੁਝ ਕਹਿਣਾ ਚਾਹੁੰਦਾ ਹਾਂ ਤਾਂ ਮੇਰਾ ਇੱਕੋ ਇੱਕ ਇੰਨਾ ਕੀ ਸੁਨੇਹਾ ਹੈ ਵੀ ਇੱਕ ਪਿੰਡ 'ਚ ਨਾ ਜੀ ਇੱਕ ਮੈਰਾ ਨਾਲੇ ਮੈਰੀ ਆ ਗਏ।
ਹੂੰ
ਅਹ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੈ ਹਨਾ, ਜਾਂ ਤੁਸੀਂ ਉਹ ਸਮਝਦੇ ਹੋ, ਮੈਰਾ ਮੈਰੇ ਜਿਹੜਾ ਉਹ ਆਪਣੇ ਭਾਂਡੇ ਵਗੈਰਾ ਬਣਾਉਂਦੇ ਹੁੰਦੇ ਆ, ਤੇ ਜਿਹੜੀ ਉਹ ਉਹਦੀ ਮਿਸਿਜ ਹੈ ਉਹ ਭੱਠੀ ਤੇ ਲਾ ਕੇ ਦਾਣੇ ਦੂਣੇ ਦਾਣੇ ਭੁੰਨਦੀ ਹੁੰਦੀ ਹੈ ਹਨਾ, ਭੱਠੀ ਲੱਗਦੀ ਹੁੰਦੀ ਸਾਡੇ ਪਿੰਡਾਂ ਦੇ ਵਿੱਚ।
ਠੀਕ ਹੈ। ਹਾਂਜੀ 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 ਜੋ ਅੱਜ ਕੱਲ ਪੌਪਕਾਰਨ ਪੌਪਕਾਰਨ ਖਾਂਦੇ ਜਿਹੜੇ ਬੱਚੇ।
ਤੇ ਉਹ ਦੋਨੋਂ ਉੱਥੇ ਆ ਗਏ। ਹਾਂਜੀ ਹਾਂਜੀ ਹਾਂਜੀ, ਹੁਣ ਪੌਪਕੌਰਨ ਖਵਾਉਂਦੇ ਹੁਣ ਅੰਗਰੇਜ਼, ਮੱਕੀ ਦੇ ਦਾਣੇ ਵੀ ਹਨਾ।
ਹਾਂ ਹਾਂਜੀ ਹਾਂਜੀ
ਅਹ ਉੱਥੇ ਉੱਥੇ ਆ ਕੇ ਰਹੇ ਉਹਨਾਂ ਨੇ, ਮਤਲਬ ਸਾਡੇ ਪਿੰਡਾਂ ਦੇ ਜਿਹੜੇ ਬਜ਼ੁਰਗ ਵਗੈਰਾ ਸੀ ਜਾਂ ਕੁਛ ਵੀ ਸੀਗੇ, ਅੱਜ ਦੇ ਟਾਈਮ ਦੇ ਮੁਕਾਬਲਾ ਲਓ ਜਿਹੜੇ ਵੀ ਸੀਗੇ, ਉਹਨਾਂ ਨੂੰ ਰਹਿਣ ਦੀ ਜਗ੍ਹਾ ਦੇ ਦਿੱਤੀ ਤੇ ਉਹਨਾਂ ਨੇ ਇੱਕ ਦੋ ਦਿਨ ਆਪਣਾ ਸਮਾਨ ਸਮੂਨ ਜਿਹਾ ਟਿਕਾਇਆ ਤੇ ਉਹ ਮੈਰੀ ਨੇ ਆਪਣੀ ਭੱਠੀ ਕੱਢ ਲਈ ਤੇ ਉਹ ਆਪਣੇ ਭਾਂਡੇ ਵੇਚਣ ਜਾਣ ਲੱਗ ਗਿਆ।
ਹੂੰ। ਹਾਂਜੀ।
ਉਹ ਉਹਨੂੰ ਕਹਿੰਦਾ ਆਪਣੀ ਘਰ ਵਾਲੀ ਨੂੰ, ਕਹਿੰਦਾ ਵੀ ਤੇਰੇ ਕੋਲ ਲੋਕਾਂ ਨੇ ਦਾਣੇ ਭੁਨਾਉਣ ਆਉਣਾ, ਹਨਾ, ਤੂੰ ਏਦਾਂ ਕਰੀਂ ਇੱਕ ਮੁੱਠੀ ਉਹਨਾਂ ਚੋਂ ਕੱਢ ਲਈ, ਹਨਾ, ਤੇ ਬਾਕੀ ਭੁੰਨ ਲਈ।
ਹੂੰ। ਹੂੰ। ਹਾਂ। ਹੂੰ।
ਠੀਕ ਹੈ, ਉਹਨੇ ਏਦਾਂ ਹੀ ਕੀਤਾ ਦੋ ਦਿਨ। ਤੀਜੇ ਦਿਨ ਉਹ ਕਹਿੰਦਾ ਏਦਾਂ ਕਰੀਂ, ਤਿੰਨ ਮੁੱਠੀਆਂ ਕੱਢ ਲਈ, ਬਾਕੀ ਭੁੰਨ ਦੇ।
ਹੂੰ।
ਉਹਨੇ ਏਦਾਂ ਹੀ ਕੀਤਾ। ਹਾਂ, ਮਤਲਬ ਚਾਰ ਪੰਜ ਦਿਨ, ਦੋ ਚਾਰ ਪੰਜ ਦਿਨ ਏਦਾਂ ਲੱਗੇ। ਫਿਰ ਉਹ ਕਹਿੰਦਾ ਏਦਾਂ ਕਰੀਂ, ਏਦਾਂ ਕਰਨਾ ਤੈਂ ਵੀ ਅੱਧੇ ਰੱਖ ਲਿਆ ਕਰ ਆਪ ਨੂੰ, ਅੱਧੇ ਭੁੰਨ ਦਿਆ ਕਰ।
ਹੂੰ। ਹੂੰ।
ਤੇ ਉਹਨੇ ਏਦਾਂ ਹੀ ਕੀਤਾ, ਅੱਧੇ ਰੱਖ ਲੈਣੇ, ਅੱਧੇ ਭੁੰਨ ਦੇਣੇ।
ਹੂੰ।
ਏਦਾਂ ਕਰੀਂ ਵੀ ਇੱਕ ਮੁੱਠੀ ਭੁੰਨ ਦੇਈਂ, ਬਾਕੀ ਰੱਖ ਲਈ।
ਹੂੰ। ਓਕੇ।
ਉਹਨੇ ਇੱਕ ਮੁੱਠੀ ਭੁੰਨੀ, ਬਾਕੀ ਰੱਖ ਲਈ ਤੇ ਲੋਕ ਚਲੇ ਗਏ।
ਹੂੰ।
ਦੂਜੇ ਦਿਨ ਸਵੇਰੇ ਉਹਨੇ ਉਹਦੇ ਕੋਲ ਉਹਨਾਂ ਕੋਲ ਜਿਹੜੀ ਖੱਚਰ ਵਗੈਰਾ ਹੁੰਦੀ ਸੀਗੀ, ਉਹਦੇ ਉੱਤੇ ਆਪਣੇ ਭਾਂਡੇ ਰੱਖੇ, ਆਪਣਾ ਸਮਾਨ ਸਮੂਨ ਇਕੱਠਾ ਕੀਤਾ ਤੇ ਪਿੰਡ ਤੋਂ ਤੁਰ ਪਏ।
ਹੂੰ।
ਜਦੋਂ ਪਤਾ ਲੱਗਿਆ ਪਿੰਡ ਤੋਂ ਤੁਰ ਪਏ, ਅੱਜ ਵਾਲਾ ਮਤਲਬ ਸਿਸਟਮ ਤਾਂ ਨਹੀਂ ਹੋਣਾ, ਉਦੋਂ ਜਿੱਦਾਂ ਦਾ ਵੀ ਸਿਸਟਮ ਸੀਗਾ ਵੀ ਪਿੰਡ ਦੇ ਜਿਹੜੇ ਮੰਨ ਲਓ ਚਾਰ ਪੰਜ ਮੋਹਤਬਰ ਬੰਦੇ ਜਾਂ ਕੁਛ ਵੀ ਲਾ ਲਓ, ਹਾਂ, ਜਿਹੜੇ ਪੰਚਾਇਤ ਲਾ ਲਓ ਜਾਂ ਉਹ ਜਿਹੜੇ ਪਿੰਡ ਦੇ ਮੋਹਰੀ ਆ ਉਹ ਲਾ ਲਓ, ਉੱਥੇ ਆ ਕੇ ਕਹਿੰਦੇ ਜੀ ਵੀ ਦੱਸੋ ਮੇਰਾ ਤਾਂ ਕੀ ਪ੍ਰੋਬਲਮ ਹੈ ਵੀ ਤੁਸੀਂ ਸਾਡਾ ਪਿੰਡ ਛੱਡ ਕੇ ਕਾਹਤੋਂ ਚੱਲੇ ਹੋ?
ਹਾਂਜੀ। ਹੂੰ। ਹੂੰ।
ਕਹਿੰਦਾ ਜੀ ਵੀ ਗੱਲ ਸੁਣੋ ਮੇਰੀ, ਵੀ ਪਹਿਲੇ ਦਿਨ ਮੇਰੀ ਘਰ ਵਾਲੀ ਨੇ ਮੁੱਠੀ ਦਾਣੇ ਕੱਢੇ, ਬਾਕੀ ਭੁੰਨ ਦਿੱਤੇ, ਠੀਕ ਹੈ, ਫਿਰ ਤਿੰਨ ਮੁੱਠੀਆਂ ਕੱਢੀਆਂ, ਬਾਕੀ ਭੁੰਨ ਦਿੱਤੇ, ਫਿਰ ਅੱਧੇ ਰੱਖ ਲਏ, ਅੱਧੇ ਭੁੰਨ ਦਿੱਤੇ, ਹਨਾ, ਫਿਰ ਤਿੰਨ ਮੁੱਠੀਆਂ ਭੁੰਨ ਦਿੱਤੀਆਂ, ਬਾਕੀ ਰੱਖ ਲਏ, ਫਿਰ ਮੁੱਠੀ ਭੁੰਨੀ, ਇੱਕ ਮੁੱਠੀ ਬਾਕੀ ਰੱਖ ਲਈ।
ਹਾਂਜੀ। ਹੂੰ। ਹਾਂਜੀ। ਹਾਂ। ਹਾਂ। ਹਾਂਜੀ।
ਕਹਿੰਦੇ ਜੀ ਵੀ ਅਸੀਂ ਤਾਂ ਕੁਛ ਨਹੀਂ ਕਿਹਾ। ਕਹਿੰਦਾ ਜਿਹੜਾ ਤੁਸੀਂ ਕੁਛ ਨਹੀਂ ਨਾ ਕਿਹਾ ਹੈ, ਇਹਦੇ ਕਰਕੇ ਮੈਂ ਚੱਲਿਆ ਮੇਰਾ ਭਰਾ, ਕੱਲ੍ਹ ਨੂੰ ਮੇਰੀ ਕੋਈ ਮੈਰੀ ਲੈ ਗਿਆ, ਕਹਿਣਾ ਤੁਸੀਂ ਫਿਰ ਵੀ ਕੱਖ ਨਹੀਂ ਹੈ, ਜਾਂ ਤੁਸੀਂ ਮੈਨੂੰ ਦਾਣੇ ਕੱਢਣ ਲੱਗੇ ਨੂੰ ਨਹੀਂ ਮੁੱਕ ਰਹੇ, ਮੇਰੀ ਤਾਂ ਕੋਈ ਘਰ ਵਾਲੀ ਲੈ ਗਿਆ, ਤੁਸੀਂ ਫਿਰ ਵੀ ਨਹੀਂ ਬੋਲਣਾ ਹੈ। ਹੁਣ ਅਸਲ ਦੇ ਵਿੱਚ ਪੰਜਾਬ ਜਿਹੜਾ WhatsApp ਫੇਸਬੁੱਕਾਂ ਤੇ ਬੋਲਣ ਲੱਗ ਪਿਆ ਵਾ, ਹੈ ਨਾ, ਉੱਦਾਂ ਬੋਲਣਾ ਇਹਨਾਂ ਨੇ ਛੱਡ ਦਿੱਤਾ ਹੈ, ਹੈ ਨਾ।
ਹਾਂ। ਹਾਂਜੀ। ਬੰਦ। ਹਾਂਜੀ।
ਤੇ ਇਸੇ ਰੈਜ਼ਿਸਟੈਂਸ ਕਰਕੇ ਹੀ ਸਾਰਾ ਪੰਜਾਬ, ਗੋਆ, ਦਿੱਲੀ, ਬੰਬੇ, ਮਨੀਪੁਰ, ਮਿਜ਼ੋਰਮ ਸਾਹਿਬ ਇੰਨਾ ਨਸ਼ਾ ਹੈ, ਤੁਸੀਂ ਡਾਟਾ ਚੱਕ ਕੇ ਦੇਖੋ ਵੀ ਜਿਹਦਾ ਅੰਤ ਕੋਈ ਨਹੀਂ ਹੈ, ਹੈ ਨਾ।
ਹਾਂਜੀ।
ਸਾਡੇ ਕੋਲ ਹਰਮਨਜੋਤ ਹੈ, ਸਾਡੇ ਕੋਲ ਸ਼ੁਭਮਨ ਗਿੱਲ ਹੈ, ਸਾਡੇ ਕੋਲੇ ਹੈ ਨਾ ਉਹ ਜਰਮਨ ਵਾਲਾ, ਜਰਮਨ ਹੈ ਮੁੰਡਾ, ਕਿੰਨੇ ਹੋਰ ਬੱਚੇ ਹੈ ਜਿਹੜੇ ਬਹੁਤ ਵਧੀਆ ਕਰ ਰਹੇ ਹੈ।
ਹਾਂਜੀ।
ਕੋਈ ਨਹੀਂ ਦਿਖਾ ਰਿਹਾ ਸਾਹਿਬ ਨੈਸ਼ਨਲ ਮੀਡੀਆ।
ਬਿਲਕੁਲ।
ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਜੀ ਵੀ ਡਰੱਗੀ ਹੈ, ਇਹ ਸ਼ਰਾਬੀ ਹੈ, ਇਹ ਲਲਕਾਰੇ ਮਾਰਦੇ ਹੈ।
ਹਾਂਜੀ। ਬਿਲਕੁਲ।
ਇਹ ਪੰਜਾਬ ਦਾ ਸੁਭਾਅ ਨਹੀਂ ਹੈ ਸਾਹਿਬ। ਪੰਜਾਬ ਤਾਂ ਬਹੁਤ ਹੈਲਪਫੁਲ ਧਰਤੀ ਹੈ, ਇਹ ਸਰਬੱਤ ਦਾ ਭਲਾ ਮੰਗਣ ਵਾਲੀ ਧਰਤੀ ਹੈ।
ਹਾਂਜੀ।
ਇੱਥੇ ਇੱਕੋ ਇੱਕ ਧਰਤੀ ਦੁਨੀਆ ਤੇ ਏਦਾਂ ਦੀ ਹੈ ਜਿਹੜੀ ਪਹਿਲੇ ਸਰਬੱਤ ਦਾ ਭਲਾ ਮੰਗਦੀ ਹੈ, ਹਨਾ।
ਬਿਲਕੁਲ। ਬਿਲਕੁਲ।
ਸਾਡੀ ਬਾਣੀ ਵੀ ਸਰਬੱਤ ਦਾ ਭਲਾ ਮੰਗਦੀ ਹੈ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਹਨਾ।
ਠੀਕ ਹੈ। ਨਹੀਂ, ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਅਸੀਂ ਨਸ਼ਈ ਨਹੀਂ ਹੈਗੇ, ਹਨਾ ਸਾਹਿਬ। ਤੁਹਾਡੀ ਜਿਨ੍ਹਾਂ ਜਿਨ੍ਹਾਂ ਦੀ ਵੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ, ਮੈਂ ਉਹਨਾਂ ਨੂੰ ਹੱਥ ਤੇ ਜੋੜਦਾ, ਹਨਾ, ਵੀ ਹੋਣਗੇ ਸਾਡੇ ਪੰਜਾਬ ਦੇ ਵਿੱਚ ਅੱਧਾ ਪਰਸੈਂਟ ਵੀ ਨਹੀਂ ਹੋਣੇ, ਹਨਾ, ਡਰੱਗੀ ਵਗੈਰਾ, ਪਰ ਭਰਾਵਾ ਨੜਿਨਵੇਂ ਪਰਸੈਂਟ ਸਾਡੇ ਲੋਕ ਨਸ਼ੇ ਤੋਂ ਬਹੁਤ ਦੂਰ ਹੈਗੇ, ਹਨਾ।
ਹਾਂਜੀ। ਹਾਂਜੀ
ਮੇਰੀ ਤਾਂ ਇਹੀ ਬੇਨਤੀ ਹੈ ਜਿਹੜੇ ਵੀ ਪ੍ਰਚਾਰਕ ਹੈ ਸਾਡੇ, ਜਿਹੜੇ ਵੀ ਹੈਗੇ, ਵੀ ਨਾ ਭੰਡੋ ਆਪਣੇ ਆਪ ਨੂੰ, ਆਪ ਨੂੰ ਆਪੇ ਭੰਡੀ ਜਾਂਦੇ ਆ ਅਸੀਂ, ਤੀਏ ਦੂਏ ਨੂੰ ਭੰਡਣ ਦੀ ਲੋੜ ਕੀ ਹੈ, ਹਨਾ।
ਹਾਂਜੀ ਹਾਂਜੀ ਬਿਲਕੁਲ ਠੀਕ ਗੱਲ ਹੈ ਰਾਕੇਸ਼ ਜੀ, ਤੁਹਾਨੂੰ ਵੀ ਬਹੁਤ ਇੰਪੋਰਟੈਂਟ ਪੁਆਇੰਟ ਰੱਖਿਆ ਤੇ ਸ਼ਾਇਦ ਇਹੀ ਸੰਦੇਸ਼ ਵੀ ਹੈਗਾ ਸਾਡਾ ਸਾਰੇ ਸਰੋਤਿਆਂ ਨੂੰ ਜਿਹੜੀ ਸੁਣ ਰਹੇ ਆ, ਦੇਖ ਰਹੇ ਆ ਸਾਨੂੰ ਸੋਸ਼ਲ ਮੀਡੀਆ ਤੇ, ਕਿ ਪੰਜਾਬ ਉਹ ਨਹੀਂ ਹੈ ਜੋ ਤੁਸੀਂ ਸੋਚਦੇ ਆ।
ਹਾਂ
ਪੰਜਾਬ ਮੱਚ ਮੱਚ ਬਿਯੋਂਡ ਹੈ ਉਹ ਤੋਂ, ਠੀਕ ਹੈ।
ਹਾਂ ਬਹੁਤ ਅੱਗੇ ਹੈ।
ਔਰ ਹੌਲੀ ਹੌਲੀ ਅਸੀਂ ਹੋਰ ਜਿਵੇਂ ਲੋਕਾਂ ਨੂੰ ਮਿਲਾਂਗੇ, ਤੁਹਾਡੇ ਵਰਗੇ ਇਨਸਾਨਾਂ ਨਾਲ ਗੱਲ ਕਰਾਂਗੇ ਤੇ I think ਉਹਨਾਂ ਦੇ ਸਾਰੇ ਭਰਮ ਦੂਰ ਹੋ ਜਾਣਗੇ, ਠੀਕ ਹੈ ਨਾ।
ਹਮ,
ਤੇ ਸਾਡਾ ਵੀ ਇਹੀ ਮਕਸਦ ਹੈ, ਇੱਕ ਤਾਂ ਸਮਾਜ ਵਿੱਚ ਸਮਾਜ ਦੇ ਬੱਚਿਆਂ ਨੂੰ, ਖਾਸ ਕਰ ਯੂਥ ਨੂੰ ਸਹੀ ਸੇਧ ਦੇਣਾ, ਠੀਕ ਹੈ। ਤੇ ਐਵੇਂ ਦੇ ਇਨੀਸ਼ੀਏਟਿਵ ਇਸ ਲਈ ਅਸੀਂ ਮੈਂ ਕਰਦਾ ਕਿਉਂਕਿ ਮੇਰਾ ਮਕਸਦ ਨਹੀਂ ਹੈ ਕਿ ਇਹਦੇ ਪਿੱਛੇ ਕੋਈ ਮੋਨਿਟਰੀ ਬੈਨੀਫਿਟ ਹੋਵੇ ਜਾਂ ਨਹੀਂ ਹੋਵੇ, ਉਹ ਬਾਅਦ ਦੀ ਗੱਲ ਹੈ, ਠੀਕ ਹੈ। ਮੈਂ ਸੋਚਦਾ ਵੀ ਨਹੀਂ, ਮੈਂ ਸੋਚਦਾ ਵੀ ਨਹੀਂ ਉਹ, ਲੇਕਿਨ ਹਾਂ, ਜੇ ਤੁਹਾਡੀ ਲਾਈਨਾਂ ਨੂੰ ਜਾਂ ਤੁਹਾਡੇ ਜੋ ਵੀ ਸ਼ਬਦ ਸੁਣ ਕੇ ਜੇ ਇੱਕ ਬੱਚਾ ਵੀ ਸਹੀ ਰਸਤੇ ਤੇ ਚਲਾ ਜਾਂਦਾ ਤਾਂ I think ਮੈਂ ਆਪਣੇ ਆਪ ਨੂੰ ਸਕਸੈਸਫੁਲ ਕਹਾਂਗਾ ਸਹੀ ਜੀ, ਕਿਉਂਕਿ ਸਕਸੈਸ ਜੋ ਹੈ ਨਾ, ਅਸੀਂ ਮਟੀਰੀਅਲਿਸਟਿਕ ਚੀਜ਼ਾਂ ਨਾਲ, ਪੈਸੇ ਨਾਲ, ਜੌਬ ਨਾਲ, ਬਿਜ਼ਨਸ ਨਾਲ, ਹੈ ਨਾ, ਕੀ ਤੁਹਾਡੇ ਕੋਲ ਹੈ, ਕਿਹੜੀ ਗੱਡੀ ਚਲਾ ਰਹੇ ਹੋ, ਕਿਹੜਾ ਘਰ ਵਿੱਚ ਰਹਿੰਦੇ ਹੋ, ਕਿੱਥੇ ਰਹਿੰਦੇ ਹੋ, ਹੈ ਨਾ, ਉਹ ਸਭ ਨੂੰ ਰਿਲੇਟ ਕਰ ਦਿੰਦੇ ਆ। ਸਕਸੈਸ I think ਉਹ ਤੋਂ ਬਹੁਤ ਬਿਯੋਂਡ ਹੈ, ਠੀਕ ਹੈ। ਤੁਸੀਂ ਉਸ ਫੇਸ ਤੋਂ ਬਾਹਰ ਆਏ, ਉਹ ਵੀ ਇੱਕ ਸਕਸੈਸ ਹੈ, ਠੀਕ ਹੈ, ਉਹ ਸਕਸੈਸ ਹੈ। ਤੇ ਤੁਸੀਂ ਜਿੱਥੇ ਜਿੱਥੇ ਸਕੂਲਾਂ ਵਿੱਚ ਇੱਕ ਬਹੁਤ ਚੰਗਾ ਇੰਪ੍ਰੈਸਿਵ ਰਿਕਾਰਡ ਬਣਾਇਆ, ਉਹ ਵੀ ਇੱਕ ਸਕਸੈਸ ਹੈ, ਹੈ ਨਾ।
ਬਿਲਕੁਲ ਜੀ, ਬਸ ਮਾਨਾ ਤੁਸੀਂ ਹਾਂ,
ਹੁਣ ਤੁਸੀਂ ਉਹਨੂੰ ਰਿਲੇਟ ਕਰੋਗੇ ਕਿ ਨਹੀਂ, ਤੁਹਾਨੂੰ ਇਸ ਟਾਈਮ ਤੇ ਜਾਂ ਇਸ ਏਜ ਤੱਕ ਇੰਨੇ ਪੈਸੇ ਕਮਾ ਲੈਣੇ ਚਾਹੀਦੇ ਸੀ, ਠੀਕ ਹੈ, ਤਾਂ ਉਹ ਮੈਂ ਮੈਂ ਨਹੀਂ ਸਮਝਦਾ ਕਿ ਉਹ ਅੰਤ ਹੈ, ਠੀਕ ਹੈ। ਉਹ ਇੱਕ ਹੈ, ਪੈਸਾ ਜ਼ਰੂਰੀ ਹੈ ਅੱਜ ਦੇ ਵਰਲਡ ਵਿੱਚ, ਦੁਨੀਆ ਵਿੱਚ ਹਰ ਚੀਜ਼ ਹੈ। ਦੇਖੋ, ਅਸੀਂ ਕਮਿਊਨੀਕੇਟ ਕਿੱਦਾਂ ਕਰ ਰਹੇ ਹਾਂ, ਸੋਸ਼ਲ ਮੀਡੀਆ ਤੇ ਵੀ ਗੱਲ ਕਰ ਰਹੇ ਹਾਂ ਤੇ ਸਾਡਾ ਡੇਟਾ ਯੂਜ਼ ਹੋ ਰਿਹਾ। ਡੇਟਾ ਤਾਂ ਹੀ ਹੋਏਗਾ ਜੇ ਪੈਸਾ ਹੋਏਗਾ ਤਾਂ ਸਾਡੇ ਕੋਲ ਡੇਟਾ ਹੋਏਗਾ, ਨਹੀਂ ਤਾਂ ਕੁਝ ਨਹੀਂ, ਠੀਕ ਹੈ ਨਾ। ਫ੍ਰੀ ਕੁਝ ਨਹੀਂ ਮਿਲਦਾ, ਲੋਕਾਂ ਨੂੰ ਵੀ ਇਹੀ।
ਬਿਲਕੁਲ ਸਰ, ਬਿਲਕੁਲ। ਕੁਛ ਨਹੀਂ ਮੁਫਤ, ਕੁਛ ਨਹੀਂ ਹੈ ਇੱਥੇ।
ਤੇ ਬਹੁਤ ਚੰਗਾ ਲੱਗਿਆ ਰਾਕੇਸ਼ ਜੀ ਤੁਹਾਡੀ ਪੂਰੀ ਗੱਲਬਾਤ ਜੋ ਸਾਡੀ ਸੀਗੀ ਤੇ ਤੁਹਾਡੇ ਜੀਵਨ ਬਾਰੇ ਜਾਣ ਕੇ ਬਹੁਤ ਅੱਛਾ ਲੱਗਿਆ।
ਹਾਂ,
ਮੈਨੂੰ ਇਹ ਲੱਗਿਆ ਕਿ ਮਤਲਬ ਖੈਰ ਤੁਹਾਡੇ ਨਾਲ ਮੇਰੇ ਪਿਆਰ ਔਰ ਰਿਲੇਸ਼ਨ ਤਾਂ ਇੱਕ ਜਗ੍ਹਾ ਹੈ ਹੀ, ਲੇਕਿਨ ਮੈਨੂੰ ਇਹ ਲੱਗ ਰਿਹਾ ਸੀ ਕਿ ਜਿਵੇਂ ਮੈਂ ਆਪਣੀ ਜ਼ਿੰਦਗੀ ਬਾਰੇ ਹੀ ਸੁਣ ਰਿਹਾ ਹਾਂ, ਹੈ ਨਾ, ਆਪਣੇ ਕਿਸੇ ਬਹੁਤ ਨੇੜੇ ਬੰਦੇ ਤੋਂ ਜਦ ਤੁਸੀਂ ਸੁਣਦੇ ਹੋ ਨਾ ਇੰਨੀਆਂ ਡਿਟੇਲ ਵਿੱਚ ਗੱਲਾਂ, ਤਾਂ ਬਹੁਤ ਚੰਗਾ ਲੱਗਦਾ।
ਹਾਂ,
ਤੇ ਧੰਨਵਾਦ ਤੁਹਾਡਾ, ਸਾਡੀ ਵੱਲੋਂ ਵੀ, ਸਾਡੇ ਚੈਨਲ ਵੱਲੋਂ, ਸਾਡੇ ਸਰੋਤਿਆਂ ਵੱਲੋਂ ਬਹੁਤ ਬਹੁਤ ਧੰਨਵਾਦ, ਠੀਕ ਹੈ।
ਬਹੁਤ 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 ਧੰਨਵਾਦ ਜੀ, ਬਹੁਤ ਤੁਸੀਂ ਇੰਨਾ ਸਮਾਂ ਦਿੱਤਾ ਜੀ, ਬਹੁਤ ਸਮਾਂ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you very much.
ਮਤਲਬ ਬਹੁਤ ਪਿਆਰੀ ਆਪਣੀ ਗੱਲਬਾਤ ਰਹੀ ਹੈ।
ਹਾਂਜੀ
ਤੇ ਮ, ਕੋਈ ਵੀ ਖਿੱਤਾ, ਕੋਈ ਵੀ ਧਰਤੀ, ਕੋਈ ਵੀ ਮਾਂ ਪੈਸੇ ਨਾਲ, ਗੱਡੀਆਂ ਨਾਲ, ਸ਼ਮਿਆਨਿਆਂ ਨਾਲ ਵੱਡੀ ਨਹੀਂ ਹੁੰਦੀ। ਉਹ ਆਪਣੇ ਜਿਹੜੇ ਕਾਬਲ ਪੁੱਤ ਹੈ ਉਹਦੇ, ਹਨਾ, ਉਹਨਾਂ ਦੇ ਕਰਕੇ ਉਹ ਵੱਡੀ ਹੁੰਦੀ ਹੈ, ਹਨਾ।
ਹਾਂਜੀ
ਤੇ ਮੈਂ ਕਹਿੰਦਾ ਪੰਜਾਬ ਮਾ, ਜਿਹੜੀ ਸਾਡੀ ਪੰਜਾਬ ਧਰਤੀ ਦੀ ਮਾਂ, ਜਿਹੜੀ ਸਾਡੀ ਮਾਂ ਹੈ, ਹੋਰ ਬਹੁਤ ਕਾਬਲ ਬੱਚੇ ਪੈਦਾ ਕਰੇ, ਹਨਾ, ਤੇ ਸਾਡਾ ਪੰਜਾਬ ਜਿਹੜਾ ਹੈ ਉਹ ਤਰੱਕੀਆਂ ਨੂੰ ਛੂਹੇ।
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਹਨਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਸਤਿ ਸ਼੍ਰੀ ਅਕਾਲ ਜੀ। Thank you, thank you, thank you.
Thank.